ਸੁੰਦਰਤਾ ਮੁਕਾਬਲੇ 'ਚੋਂ ਬਟਾਲਾ ਦੀ ਆਂਗਣਵਾੜੀ ਅਧਿਆਪਕਾ ਦਲਜੀਤ ਕੌਰ ਨੇ ਜਿੱਤਿਆ ਖਿਤਾਬ। ਬਟਾਲਾ ਕਾਦੀਆਂ ਰੋਡ ਦੀ ਰਹਿਣ ਵਾਲੀ ਆਂਗਣਵਾੜੀ ਅਧਿਆਪਕਾ ਦਲਜੀਤ ਕੌਰ ਨੇ ਜੋ ਸ਼ੌਂਕ ਵਜੋਂ ਮਾਡਲਿੰਗ ਦੇ ਖੇਤਰ 'ਚੋਂ ਪ੍ਰਾਈਡ ਆਫ ਇੰਡੀਆ ਦਾ ਖਿਤਾਬ ਜਿੱਤਿਆ, ਉੱਥੇ ਹੀ ਦੇਸ਼ ਭਰ 'ਚੋਂ ਦੂਸਰਾ ਸਥਾਨ ਹਾਸਲ ਕੀਤਾ। ਦਿੱਲੀ 'ਚ ਹੋਏ ਨੈਸ਼ਨਲ ਪੱਧਰ ਦੇ ਮੁਕਾਬਲੇ 'ਚੋਂ ਫਸਟ ਰਨਰ ਅਪ ਦਾ ਖਿਤਾਬ ਆਪਣੇ ਨਾਮ ਕੀਤਾ ਹੈ। ਜ਼ਿਕਰਯੋਗ ਹੈ, ਇਸੇ ਸੁੰਦਰਤਾ ਮੁਕਾਬਲੇ ਦੇ ਪਹਿਲੇ ਪੜਾਅ 'ਚੋਂ ਕੁਝ ਮਹੀਨੇ ਪਹਿਲਾਂ ਦਲਜੀਤ ਕੌਰ ਮਿਸਿਜ ਗੁਰਦਾਸਪੁਰ ਵੀ ਰਹਿ ਚੁੱਕੇ ਹਨ ਅਤੇ ਉਸ ਤੋਂ ਬਾਅਦ ਮਿਸ ਪੰਜਾਬਣ ਦਾ ਖਿਤਾਬ ਵੀ ਹਾਸਲ ਕੀਤਾ ਸੀ ਅਤੇ ਹੁਣ ਦੇਸ਼ 'ਚੋਂ ਦੂਸਰਾ ਸਥਾਨ ਜਿੱਤਿਆ ਹੈ। ਉੱਥੇ ਹੀ ਬਟਾਲਾ ਪਹੁੰਚਣ ਤੇ ਦਲਜੀਤ ਕੌਰ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਉਹਨਾਂ ਨੂੰ ਮੁਬਾਰਕਾਂ ਦਿੱਤੀਆਂ ਗਈਆਂ। ਇਸ ਮੌਕੇ ਗੱਲਬਾਤ ਕਰਨ ਦੌਰਾਨ ਦਲਜੀਤ ਕੌਰ ਨੇ ਦੱਸਿਆ ਕਿ ਪਿਛਲੇ ਕੁਝ ਮਹੀਨੇ ਪਹਿਲਾਂ ਸੁੰਦਰਤਾ ਮੁਕਾਬਲਾ ਫਾਰ ਐਵਰ ਸਟਾਰ ਇੰਡੀਆ ਵੱਲੋਂ ਭਾਰਤ ਦੇ ਸਾਰੇ ਸੂਬਿਆਂ 'ਚੋਂ ਕਰਵਾਏ ਗਏ ਸੀ, ਜਿਸ ਵਿੱਚ ਉਸਨੇ ਫਸਟ ਰਨਰ ਅਪ ਪੰਜਾਬ ਦਾ ਖਿਤਾਬ ਜਿੱਤਿਆ ਸੀ ਅਤੇ ਹੁਣ ਦਸੰਬਰ ਦੇ ਮਹੀਨੇ 'ਚੋਂ ਦਿੱਲੀ 'ਚੋਂ ਨੈਸ਼ਨਲ ਪੱਧਰ ਦੇ ਉਹ ਜਿੱਤ ਕੇ ਆਈ ਹੈ। ਤੇ ਦਲਜੀਤ ਕੌਰ ਦਾ ਕਹਿਣਾ ਹੈ ਕਿ ਇਸ ਕਾਮਯਾਬੀ ਪਿੱਛੇ ਉਹ ਮੁੱਖ ਤੌਰ ਤੇ ਆਪਣੇ ਪਤੀ ਗੁਰਮੇਜ ਸਿੰਘ ਦਾ ਧੰਨਵਾਦ ਕਰਦੀ ਹੈ। ਉਹਨਾਂ ਕਿਹਾ ਕਿ ਵਿਆਹ ਤੋਂ ਬਾਅਦ ਬਹੁਤ ਸਾਥ ਦਿੱਤਾ ਤੇ ਰੋਕ ਟੋਕ ਵੀ ਨਹੀਂ ਸੀ ਇਸ ਖਿਤਾਬ ਨੂੰ ਜਿੱਤਣ ਲਈ। ਦਲਜੀਤ ਕੌਰ ਨੇ ਦੱਸਿਆ ਕਿ ਉਹਨਾਂ ਦਾ ਸੁਪਨਾ ਮਿਸਿਜ ਇੰਡੀਆ ਬਣਨਾ ਸੀ ਅਤੇ ਉਹ ਅੱਜ ਪੂਰਾ ਹੋ ਗਿਆ। ਇਸ ਮੌਕੇ ਤੇ ਦੇਖੋ ਸ਼ਾਨਦਾਰ ਤਸਵੀਰਾਂ ਅਤੇ ਕੀ ਹੈ ਕਹਿਣਾ ਇਸ ਮੌਕੇ ਮੌਜੂਦ ਹੋਰਨਾਂ ਦਾ।
Good at. I guess I look here, look there, over where am I scared, where am I at? I gotta make it in this life, whatever makes me happy, know I'm doing things right. Sipping in the summer on a goose and Sprite, or find a nightclub for the end of the night, oh. And we all got dreams, we all want things, but what you gonna do for it? How you gonna move for it? What you gonna be? And do you believe you can do anything? But what you gonna do for it? How you gonna move for it? What you gonna be?
ਤੇ ਉਹਦੇ ਲਈ ਸ਼ਾਇਦ ਪ੍ਰਾਇਓਰਟੀਜ਼ ਪਹਿਲੇ ਫੈਮਿਲੀ ਵੀ ਰਹਿੰਦੀ ਹੈ, ਜੌਬ ਵੀ ਰਹਿੰਦੀ, ਲੇਕਿਨ ਉਹਦੇ ਵਿੱਚ ਇਹ ਸੁਪਨੇ ਦੱਬ ਕੇ ਰਹਿ ਜਾਂਦੇ ਆ। ਇਹ ਸ਼ਾਇਦ ਇਹੀ ਹੈ।
ਹਾਂਜੀ, ਲੇਕਿਨ ਮੇਰੀ ਫੈਮਿਲੀ ਨੇ ਸਪੋਰਟ ਕੀਤੀ ਤੇ ਪਰ ਮੈਂ ਆਪਣੀ ਫੈਮਿਲੀ ਵੀ ਵੇਖੀ, ਆਪਣੇ ਬੱਚੇ, ਆਪਣੇ ਹਸਬੈਂਡ ਨੂੰ ਵੇਖਿਆ, ਆਪਣੀ ਜੋਬ ਵੀ ਵੇਖੀ ਤੇ ਉਹਦੇ ਨਾਲ ਨਾਲ ਮੇਰੇ ਮਤਲਬ ਮੇਰੀ ਜੋਬ ਦੇ ਨਾਲ ਮੇਰੇ ਦਫ਼ਤਰ ਵਾਲਿਆਂ ਵੀ ਮੇਰੀ ਬਹੁਤ ਸਪੋਰਟ ਕੀਤੀ। ਮੇਰੇ ਹਸਬੈਂਡ ਨੇ ਵੀ, ਮੇਰੇ ਬੱਚਿਆਂ ਨੇ ਵੀ, ਫੈਮਿਲੀ ਨੇ ਸਾਰੀ ਨੇ ਮੇਰੀ ਬਹੁਤ ਸਪੋਰਟ ਕੀਤੀ ਹੈ ਕਿ ਜਦੋਂ ਵੀ ਮੈਨੂੰ ਕਿਸੇ ਚੀਜ਼ ਦੀ ਲੋੜ ਪਈ, ਉਹਨਾਂ ਮੇਰਾ ਸਾਥ ਦਿੱਤਾ ਹੈ।
ਇਹ ਜਿਹੜਾ ਤੁਸੀਂ ਅਵਾਰਡ ਜਿੱਤ ਕੇ ਆਏ ਹੋ, ਇਹ ਕੰਪੀਟੀਸ਼ਨ ਕਿੱਥੇ ਹੋਇਆ ਔਰ
ਇਹ ਦਿੱਲੀ ਦੇ ਵਿੱਚ ਦਵਾਰਕਾ welcome ITC 'ਚ ਹੋਇਆ ਤੇ ਇਹ ਪ੍ਰਾਈਡ ਆਫ ਇੰਡੀਆ ਵੱਲੋਂ ਜਿਹੜਾ ਨੈਸ਼ਨਲ ਲੈਵਲ ਦਾ ਕੰਪੀਟੀਸ਼ਨ ਕਰਵਾਇਆ ਗਿਆ ਤੇ ਜਿਸ 'ਚ ਮੈਂ ਫਸਟ ਰਨਰ ਅਪ ਰਹੀ।
ਇੱਥੋਂ ਤੱਕ ਪਹੁੰਚਣਾ ਕਿੰਨਾ ਕੁ ਸੌਖਾ ਸੀ?
ਨਹੀਂ, ਸੌਖਾ ਨਹੀਂ, ਬਹੁਤ ਔਖਾ ਸੀ ਤੇ ਉਦੋਂ ਤੇ ਬਹੁਤ ਮਨ ਵਿੱਚ ਟੈਨਸ਼ਨ ਸੀ ਕਿ ਪਤਾ ਨਹੀਂ ਕੀ ਹੋਏਗਾ, ਤੇ ਚਲੋ ਵਾਹਿਗੁਰੂ ਨੇ ਵਧੀਆ ਕੀਤਾ ਕਿ ਮੈਂ ਜਿਹੜਾ ਨੈਸ਼ਨਲ, ਮੇਰੇ ਮਨ 'ਚ ਸੀ ਕਿ ਮੈਂ ਇੱਕ ਵਾਰੀ ਨੈਸ਼ਨਲ ਜਿੱਤ ਕੇ ਆਉਣਾ ਆ, ਤੇ ਚਲੋ ਮੈਂ ਜਿੱਤ ਕੇ ਆਈ ਹਾਂ। ਬਹੁਤ।
ਅੱਗੇ ਵੀ ਆਪਣੇ ਸੁਪਨੇ ਦੱਬ ਕੇ ਵੇਖੇ ਹੋਣਗੇ ਸ਼ਾਇਦ।
ਨਹੀਂ, ਮੈਂ ਸਭ ਲੇਡੀਜ਼ ਨੂੰ ਕਹਿੰਦੀ, ਜੇ ਤੁਹਾਡੇ ਕਿਸੇ ਵੀ ਫੀਲਡ ਵਿੱਚ ਜਾਣ ਦੇ ਸੁਪਨੇ ਆ ਤੇ ਉਹਨੂੰ ਜ਼ਰੂਰ ਸਾਕਾਰ ਕਰਨੇ ਚਾਹੀਦੇ ਆ, ਅੱਗੇ ਨਿਕਲ ਕੇ ਆਉਣਾ ਚਾਹੀਦਾ, ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਆ ਤੇ ਮੇਨ ਗੱਲ ਹੈ ਕਿ ਆਪਣੀ ਫੈਮਿਲੀ ਦੀ ਸਪੋਰਟ ਹੋਣੀ ਚਾਹੀਦੀ ਆ, ਸਾਨੂੰ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ। ਹਾਂਜੀ, ਸਭ ਤੋਂ ਪਹਿਲਾਂ ਮੇਰਾ ਜਿਹੜਾ ਆ ਅਪ੍ਰੈਲ ਵਿੱਚ, 2023 ਦੇ ਅਪ੍ਰੈਲ ਵਿੱਚ ਮੈਂ ਇੱਕ ਫੋਰਮ ਆਡੀਸ਼ਨ ਫਿਲ ਕੀਤਾ ਸੀ ਤੇ ਜਦੋਂ ਵਿੱਚ ਮੇਰਾ ਜਿਹੜਾ ਔਨਲਾਈਨ ਆਡੀਸ਼ਨ ਹੋਇਆ, ਉਹ 'ਚੋਂ ਮੈਂ ਚੁਣੀ ਗਈ ਤੇ ਫਿਰ ਉਸ ਤੋਂ ਬਾਅਦ ਸਾਡਾ ਕੰਪੀਟੀਸ਼ਨ ਹੋਇਆ ਮੇਰਾ ਮਈ ਦੇ ਵਿੱਚ, ਜਿਹ 'ਚ ਮੈਂ ਪੂਰੇ ਗੁਰਦਾਸਪੁਰ ਸਿਟੀ 'ਚੋਂ ਮਤਲਬ ਵਿਨਰ ਰਹੀ ਹਾਂ। ਉਸ ਤੋਂ ਬਾਅਦ ਜਿਹੜਾ ਸਾਡਾ ਇਹ G2 category ਦਾ ਜਿਹੜਾ ਆ ਉਹ ਜੈਪੁਰ ਹੋਇਆ ਸੀ ਤੇ ਉਹਦੇ ਵਿੱਚੋਂ ਮੈਂ ਜਿਹੜਾ ਆ ਸਟੇਟ ਲੈਵਲ ਦਾ ਜਿਹੜਾ ਫਸਟ ਰਨਰ ਅਪ ਦਾ ਖਿਤਾਬ ਜਿੱਤਿਆ ਤੇ ਹੁਣ ਪੂਰੇ ਨੈਸ਼ਨਲ ਲੈਵਲ ਦਾ ਸੀ ਦਵਾਰਕਾ 'ਚ, ਦਿੱਲੀ ਵਿੱਚ, ਉਹਦੇ ਵਿੱਚੋਂ ਵੀ ਮੈਂ ਨੈਸ਼ਨਲ ਵਿੱਚੋਂ ਫਸਟ ਰਨਰ ਅਪ ਰਹੀ।
ਇੱਥੇ ਵੀ ਔਖਾ ਹੋ ਜਾਂਦਾ ਹੋਵੇਗਾ ਥੋੜ੍ਹਾ।
ਹਾਂਜੀ, ਦਿੱਲੀ ਸ਼ਹਿਰ ਦੀਆਂ ਕਾਫੀ ਕਾਫੀ ਵਧੀਆ ਸਟੇਟ ਦੀਆਂ ਲੜਕੀਆਂ ਵੀ ਸੀ, ਪਰ ਚਲੋ ਉਹਨਾਂ ਵੀ ਸਾਰਾ ਕੁਝ ਵੇਖ ਕੇ ਤੇ ਫਿਰ ਮੈਨੂੰ ਮਤਲਬ ਫਸਟ ਰਨਰ ਅਪ ਬਣਾਇਆ। ਉਹਦੇ 'ਚ ਸਾਡਾ ਹੈ ਤੇ ਬਹੁਤ ਟਫ ਹੁੰਦਾ ਆ, ਤੁਹਾਨੂੰ ਪਤਾ ਕਿ ਹਰ ਬੰਦਾ ਕਹਿੰਦਾ ਕਿ ਮੈਂ ਵਧੀਆ ਤੋਂ ਵਧੀਆ ਕਰਾਂ, ਤੇ ਚਲੋ।
ਇੱਕ ਚੈਲੰਜਿੰਗ ਜੀ ਉਦੋਂ ਹੋ ਜਾਂਦਾ ਹੈ ਇੱਕ ਮੂਮੈਂਟ।
ਹਾਂਜੀ, ਉਦੋਂ ਤੇ ਹੈ ਸੀ, ਉਦੋਂ ਤੇ ਬਹੁਤ ਡਰ ਲੱਗਦਾ ਸੀ ਕਿ ਪਤਾ ਨਹੀਂ ਕੀ ਹੋਣਾ ਆ ਜਾਂ ਕੀ ਹੋਏਗਾ। ਤੇ
ਲੇਕਿਨ ਜਦੋਂ ਕਰਾਊਨ ਮਿਲਿਆ, ਉਦੋਂ ਕਿੱਦਾਂ ਦੀ ਮੂਮੈਂਟ ਸੀ? ਉਦੋਂ ਇਮੋਸ਼ਨਸ ਨੂੰ ਮੈਂ ਕਿਵੇਂ ਡਿਸਕ੍ਰਾਈਬ ਕਰ ਸਕਦੇ ਹੋ?
ਉਦੋਂ ਤੇ ਉਹ ਮੈਂ ਦੱਸ ਨਹੀਂ ਸਕਦੀ ਕਿ ਕਿਵੇਂ ਦਾ ਸੀ ਉਹ ਟਾਈਮ। ਮੈਨੂੰ ਤੇ ਇੱਕਦਮ ਅੱਖਾਂ 'ਚ ਅੱਥਰੂ ਆ ਗਏ ਕਿ ਮੈਂ ਵਾਕਈ ਫਸਟ ਰਨਰ ਅਪ ਬਣ ਗਈ ਹਾਂ।